ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ +2 ਦਾ Syllabus ਕਰਨਾ ਅੱਜ। ਸ਼ਬਦ-ਕੋਸ਼ ਤਰਤੀਬ ਹੈ ਜਿਹਦੇ ਵਿੱਚ, Syllabus ਦੇ ਵਿੱਚ। ਤੇ 3 ਨੰਬਰ ਦਾ ਕੁਐਸਚਨ ਆਉਂਦਾ ਇਹ। ਫ੍ਰੀ ਦੇ ਨੇ ਮਤਲਬ 3 ਨੰਬਰ। ਜੇ ਇਹ ਤਰਤੀਬ ਸਹੀ ਹੋਵੇ, 6 ਸ਼ਬਦ ਸਹੀ ਕਰਨੇ ਹੁੰਦੇ ਨੇ ਆਪਾਂ, ਤਾਂ 3 ਨੰਬਰ ਆਪਣੇ ਪੱਕੇ ਨੇ, ਅੱਧੇ ਨੰਬਰ ਦਾ ਇੱਕ ਹੁੰਦਾ। ਪਹਿਲਾਂ ਕਰਾਂਗੇ ਆਪਾਂ ਕਿ ਤਰਤੀਬ ਕਰਨੀ ਕਿਵੇਂ ਹੈ, ਕੀ ਢੰਗ ਹੈ। ਉਸ ਤੋਂ ਬਾਅਦ ਇਹਦੀ ਲੋੜ ਕਿਉਂ ਪਈ ਹੈ, ਕਿਉਂ ਆਪਣੇ ਇਹ Syllabus ਦੇ ਵਿੱਚ ਪਾਇਆ ਤੇ ਹੈ ਕੀ ਹੈ ਇਹ, ਉਹਦੇ ਬਾਰੇ ਸਮਝਾਂਗੇ ਸਾਰਾ ਕੁਝ। ਜੇ ਚੰਗਾ ਲੱਗੇ ਤਾਂ ਲਾਈਕ ਕਰ ਦਿਓ ਜੀ ਤੇ ਸ਼ੇਅਰ, ਕਮੈਂਟ ਕਰਿਓ ਜਰੂਰ। ਸ਼ੁਰੂ ਕਰਦੇ ਹਾਂ ਆਪਾਂ। ਸ਼ਬਦ-ਕੋਸ਼ ਵਾਚਣ ਵਿਧੀ ਕੀ ਹੈ? ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਆਉਣਾ ਚਾਹੀਦਾ? 35 ਅੱਖਰੀ। ਨੰਬਰ 1 ਤੇ ਕੀ ਹੈ ਇਹਦੀ ਡਿਮਾਂਡ, ਮਤਲਬ ਕਿ ਇਹਦੇ ਲਈ ਆਪਾਂ ਨੂੰ ਚਾਹੀਦਾ ਕੀ ਹੈ? ਸਭ ਤੋਂ ਪਹਿਲਾਂ 35 ਅੱਖਰੀ ਆਉਣੀ ਚਾਹੀਦੀ ਹੈ ਪੰਜਾਬੀ ਦੇ ਵਿੱਚ। ਤੇ ਜੇ ਤੁਸੀਂ ਡਿਕਸ਼ਨਰੀ 'ਚ ਦੇਖਦੇ ਹੋ, ਤੁਹਾਨੂੰ ਪਤਾ ਹੈ ਇੰਗਲਿਸ਼ ਦੇ ਵਿੱਚ, ਤਾਂ ਉਹਦੇ 'ਚ ABC ਆਉਣੀ ਚਾਹੀਦੀ ਹੁੰਦੀ ਹੈ, ਉਹਦੇ 26 ਅੱਖਰ ਨੇ, ਪਰ ਪੰਜਾਬੀ ਦੇ ਵਿੱਚ ਕਿੰਨੇ ਨੇ? 35 ਅੱਖਰ ਨੇ, ਠੀਕ ਹੈ ਜੀ। ਪਰ ਹੁਣ 41 ਅੱਖਰ ਨੇ ਵਿੱਚ ਬਿੰਦੀ ਵਾਲੇ ਪਾ ਕੇ ਅੱਖਰ, ਪਰ ਇਹ 35 ਅੱਖਰ ਦੇ ਹਿਸਾਬ ਨਾਲ ਹੀ ਹੈ ਤੁਹਾਨੂੰ +2 ਦੇ Syllabus ਦੇ ਵਿੱਚ। ਉਹ ਅੱਗੇ ਬੜੀਆਂ ਹੋਰ ਅੱਗੇ ਹੋ ਸਕਦੀ ਹੈ, ਯੂਨੀਵਰਸਿਟੀ ਲੈਵਲ ਤੇ ਹੋਵੇ। ਤੇ ਹੁਣ ਆਪਾਂ ਇਸੇ ਹਿਸਾਬ ਨਾਲ ਕਰਾਂਗੇ 35 ਅੱਖਰੀ ਨਾਲੇ। ਸਭ ਤੋਂ ਪਹਿਲਾਂ 35 ਅੱਖਰੀ: ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਊੜਾ, ਚੱਚਾ, ਛੱਛਾ, ਜੱਜਾ, ਝੱਝਾ, ਊੜਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਡਾੜਾ। ਤਰਤੀਬ ਵਾਈਜ਼ ਆਉਣਾ ਚਾਹੀਦਾ ਇਹ। ਇਹ ਨਹੀਂ ਹੈ ਵੀ ਕੋਈ ਅੱਖਰ ਆਪਣਾ ਕਿਤੇ ਹੋਵੇ, ਕੋਈ ਕਿਤੇ ਹੋਵੇ, ਤਰਤੀਬ ਨਾ ਹੋਵੇ ਕੋਈ, ਇਹ ਨਹੀਂ ਹੋਣਾ ਚਾਹੀਦਾ। ਕੀ ਚਾਹੀਦਾ? ਤਰਤੀਬ ਹੋਣੀ ਚਾਹੀਦੀ ਹੈ ਸਾਰਿਆਂ ਅੱਖਰਾਂ ਦੀ, ਤਾਂ ਹੀ ਠੀਕ ਹੋ ਸਕੂਗਾ ਇਹ, ਠੀਕ ਹੈ ਜੀ। ਇਹ ਚ ਰੱਟਾ ਲਾਉਣ ਦੀ ਕੋਈ ਗੱਲ ਨਹੀਂ ਹੈ। ਤੇ ਇਹ ਚੀਜ਼ਾਂ ਨੇ, ਜੇ ਇਹ ਸਹੀ ਹੋਣਗੀਆਂ ਆਪਣੀਆਂ ਤਾਂ ਕੋਈ ਗਲਤੀ ਦਾ ਚਾਂਸ ਨਹੀਂ ਹੈਗਾ। 35 ਅੱਖਰ ਹੋ ਗਏ ਪੰਜਾਬੀ ਦੇ, ਪੰਜ ਅੱਖਰ ਨੇ ਇੱਕ ਲਾਈਨ ਦੇ ਵਿੱਚ, ਤੇ ਲਾਈਨਾਂ ਨੇ 1, 2, 3, 4, 5, 6, 7, ਸੱਤ ਲਾਈਨਾਂ ਨੇ, ਠੀਕ ਹੈ ਜੀ। 35 ਅੱਖਰ ਨੇ ਟੋਟਲ ਇਹ ਜਿਹੜੇ ਆਪਾਂ ਤਰਤੀਬ ਵਾਈਜ਼ ਯਾਦ ਕਰਨੇ ਨੇ। ਕਰਦੇ ਵੈਸੇ ਜਦ ਤੋਂ ਪੰਜਾਬੀ ਦੀ ਸ਼ੁਰੂਆਤ ਹੋ ਜਾਂਦੀ ਹੈ ਉਦੋਂ ਤੋਂ ਹੀ ਸ਼ੁਰੂ ਕਰ ਦਿੰਨੇ ਆ ਆਪਾਂ, ਪਰ ਇਹ ਸਮਝੋ ਹੁਣ ਵੀ +2 ਦੇ ਵਿੱਚ ਆ ਕੇ ਆਪਾਂ ਨੂੰ ਆਉਣਾ ਹੀ ਚਾਹੀਦਾ। ਇਹ ਨਹੀਂ ਹੈ ਵੀ ਨਹੀਂ ਆਉਂਦਾ ਤਾਂ ਆਪਣਾ ਕੰਮ ਚੱਲਦਾ। ਇਹਨੂੰ ਆਏ ਤੋਂ ਬਿਨਾਂ ਆਪਣਾ ਕੰਮ ਚੱਲਣਾ ਨਹੀਂ ਹੈ, ਇਸ ਕਰਕੇ ਇਹ ਸਿੱਖਣਾ ਪੈਣਾ, ਠੀਕ ਹੈ ਜੀ। ਤੇ 2 ਨੰਬਰ ਤੇ ਕੀ ਹੁੰਦਾ? ਜਦੋਂ ਆਪਾਂ ਪੰਜਾਬੀ ਸਿੱਖਦੇ ਹਾਂ, ਸਭ ਤੋਂ ਪਹਿਲਾਂ ਊੜਾ ਆੜਾ ਸਿੱਖਦੇ ਹਾਂ, ਉਹ ਤੋਂ ਬਾਅਦ ਆਪਾਂ ਸਿੱਖਦੇ ਹਾਂ ਲਗਾ ਮਾਤਰਾ, ਲਗਾ ਮਾਤਰਾ ਤੇ ਲਗਾਖਰ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੁੰਦਾ ਮੁਕਤਾ। ਇਹ ਮੈਂ ਕਲਾਸਾਂ ਪਹਿਲਾਂ ਲਾਈਆਂ ਹੋਈਆਂ ਨੇ ਸਾਰੀਆਂ, ਪਿੱਛੇ ਵੀਡੀਓ 'ਚ ਪਈਆਂ ਨੇ, ਉਹ ਕੱਢ ਕੇ ਦੇਖ ਲਿਓ। ਮੁਕਤਾ ਭਾਵ ਹੁੰਦਾ ਕਿ ਜਿਹਦੇ ਅੱਖਰ ਤੇ ਕੋਈ ਵੀ ਲਗਾ ਮਾਤਰ ਨਹੀਂ ਲੱਗੀ ਹੁੰਦੀ। ਊੜਾ ਜਦ ਕੱਲਾ ਐਵੇਂ ਹੈ ਤਾਂ ਇਹ ਮੁਕਤਾ ਹੈ। ਇਹ ਊੜੇ ਨੂੰ ਹੋੜਾ ਲੱਗ ਗਿਆ, ਇਹ ਊੜੇ ਨੂੰ ਔਂਕੜ ਲੱਗ ਗਿਆ, ਜਿਹੜੀ ਜਿਹੜੀ ਜਿਹਨੂੰ ਮਤਲਬ ਲੱਗਦੀ ਹੈ, ਠੀਕ ਹੈ ਜੀ। ਜਦ ਤੱਕ ਉਹ ਕੱਲਾ ਤਾਂ ਮੁਕਤਾ ਹੈ ਅੱਖਰ ਕੋਈ ਵੀ, ਤੇ ਅੱਗੇ ਉਹਨੂੰ ਫਿਰ ਲਗਾਂ ਲੱਗਦੀਆਂ ਰਹਿੰਦੀਆਂ ਨੇ, ਤੇ ਲਗਾਂ ਲੱਗ ਕੇ ਅੱਗੇ ਉਹਦੀਆਂ ਆਵਾਜ਼ਾਂ ਉਵੇਂ ਬਣਦੀਆਂ ਨੇ। ਤੇ ਲਗਾਂ ਦੀ ਵੀ ਤਰਤੀਬ ਹੈ, ਹਰ ਚੀਜ਼ ਦੀ ਤਰਤੀਬ ਹੈ, ਤਰਤੀਬ ਤੋਂ ਬਿਨਾਂ ਸਹੀ ਨਹੀਂ ਆਉਣੀ ਗੱਲ। ਤੇ ਇਹ ਵੀ ਤਰਤੀਬ ਨਾਲ ਯਾਦ ਕਰਨੀਆਂ ਨੇ ਆਪਾਂ। ਸਭ ਤੋਂ ਪਹਿਲਾਂ ਮੁਕਤਾ, ਫਿਰ ਕੰਨਾ, ਫਿਰ ਸਿਹਾਰੀ, ਫਿਰ ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ, ਘਨੌੜਾ। ਤਰਤੀਬ 'ਚ ਰੱਖਣੀਆਂ ਨੇ ਇਹ, ਤਾਂ ਹੀ ਸਹੀ ਕੰਮ ਹੋਊਗਾ, ਨਹੀਂ ਤਾਂ ਫਿਰ ਨਹੀਂ ਹੋਣੀ। ਉਸ ਤੋਂ ਬਾਅਦ ਪਹਿਲਾ ਅੱਖਰ ਆਪਾਂ ਚੁਣ ਲੈਣਾ 35 ਅੱਖਰਾਂ ਚੋਂ ਦੇਖ ਕੇ, ਤੇ ਉਹ ਤੋਂ ਬਾਅਦ ਆ ਜਾਂਦੇ ਨੇ ਲਗਾਖਰ। ਲਗਾਖਰਾਂ ਦੀ ਵੀ ਤਰਤੀਬ ਹੈ, ਪਹਿਲਾਂ ਬਿੰਦੀ ਤੇ 2 ਨੰਬਰ ਤੇ ਟਿੱਪੀ, 3 ਨੰਬਰ ਤੇ ਅੱਧਕ। ਐਵੇਂ ਹੀ ਇਹ ਮੁਕਤਾ 1 ਨੰਬਰ ਤੇ, ਕੰਨਾ 2 ਤੇ, 3, 4 ਬਿਹਾਰੀ, 5 ਔਂਕੜ, 6 ਦੁਲੈਂਕੜ, 7 ਲਾਂ, 8 ਦੁਲਾਵਾਂ, 9 ਹੋੜਾ ਤੇ 10 ਘਨੌੜਾ। ਉਸ ਤੋਂ ਬਾਅਦ ਆ ਗਏ ਲਗਾਖਰ। ਇਹ ਸਾਰਿਆਂ ਦੀ ਤਰਤੀਬ ਹੈ, 35 ਅੱਖਰ, ਉਹ ਤੋਂ ਬਾਅਦ 10 ਲਗਾਂ ਤੇ 3 ਲਗਾਖਰ। ਇਹ ਸਾਰੇ ਆਪਾਂ ਨੂੰ ਚੰਗੀ ਤਰ੍ਹਾਂ ਆਉਣੇ ਚਾਹੀਦੇ ਨੇ। ਜਿਹੜੇ ਨਾਲ ਜੁੜੇ ਹੋ ਜੀ, ਅੰਕੁਸ਼ ਕੁਮਾਰ, thank you. Like ਕਰ ਦਿਓ ਜੀ ਜਿਹੜੇ ਨਾਲ ਜੁੜੇ ਹੋ, ਜੇ ਚੰਗਾ ਲੱਗਦਾ ਤਾਂ। ਤੇ ਹੁਣ ਆਪਾਂ ਕਰਨੀ ਹੈ ਸ਼ਬਦ-ਕੋਸ਼ ਦੀ ਤਰਤੀਬ ਅਨੁਸਾਰ ਸਹੀ ਕਰਨਾ ਇਹਨਾਂ ਨੂੰ ਕਿ ਕਿਹੜਾ ਕਦ ਆਉਣਾ ਚਾਹੀਦਾ, ਠੀਕ ਹੈ ਜੀ। ਸ਼ਬਦ-ਕੋਸ਼ ਦੇ ਵਿੱਚ ਜੇ ਆਪਾਂ ਮਹਾਨ ਕੋਸ਼ ਦੇਖਦੇ ਹਾਂ ਜਾਂ ਪੰਜਾਬੀ ਦਾ ਸ਼ਬਦ-ਕੋਸ਼ ਦੇਖਦੇ ਹਾਂ, ਇੰਗਲਿਸ਼ ਦੀ ਡਿਕਸ਼ਨਰੀ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇੰਗਲਿਸ਼ ਦੀ ਡਿਕਸ਼ਨਰੀ ਦੇਖਣਾ ਮੇਰੇ ਖਿਆਲ ਚ ਦੂਜੀ ਤੀਜੀ ਤੋਂ ਸਿੱਖ ਜਾਂਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਸਿੱਖਣਾ ਹੈ ਪੰਜਾਬੀ ਦੇ ਵਿੱਚ ਜਿਹੜੇ ਕੋਸ਼ ਬਣੇ ਹੋਏ ਨੇ। ਜੇ ਪੰਜਾਬੀ ਦੇ ਕਿਸੇ ਸ਼ਬਦ ਦਾ ਆਪਾਂ ਅਰਥ ਲੱਭਣਾ ਤਾਂ ਫਿਰ ਉਹ ਆਪਾਂ ਸ਼ਬਦ-ਕੋਸ਼ ਦੇ ਵਿੱਚੋਂ ਲੱਭਣ ਜਾਵਾਂਗੇ, ਤਾਂ ਉਹਨੂੰ ਆਪਾਂ ਕੱਲਾ ਕੱਲਾ ਅੱਖਰ ਨਹੀਂ ਪੜ੍ਹਾਂਗੇ, ਸ਼ਬਦ ਨਹੀਂ ਪੜ੍ਹਾਂਗੇ, ਉਹਦੀ ਵੀ ਤਰਤੀਬ ਹੈ ਤੇ ਉਹੀ ਆਪਾਂ ਕਰਨਾ ਹੈ। ਹੁਣ ਇਹ ਆਪਾਂ ਨੂੰ ਸ਼ਬਦ ਦਿੱਤੇ ਹੋਏ ਨੇ ਤੇ ਇਹਨਾਂ ਨੂੰ ਆਪਾਂ ਸ਼ਬਦ-ਕੋਸ਼ ਦੇ ਵਿੱਚ ਕਿਵੇਂ ਲੱਭਣਗੇ ਇਹ? ਆਪਾਂ ਨੂੰ ਸਭ ਤੋਂ ਪਹਿਲੇ ਨੰਬਰ ਤੇ ਕੀ ਲੱਭੇਗਾ, 2 ਨੰਬਰ ਤੇ ਕੀ ਲੱਭੇਗਾ, 3 ਤੇ, 4 ਤੇ, 5, 6 ਤੇ, ਠੀਕ ਹੈ ਜੀ। ਕਿਵੇਂ ਕਿਵੇਂ ਇਹ ਲੱਭਣਗੇ ਉਹ ਆਪਾਂ ਦੱਸਣਾ ਹੈ। ਇਹੀ ਆਪਣਾ ਪੇਪਰ ਹੈ ਕਿ ਆਪਾਂ ਨੂੰ ਸਾਰੀਆਂ ਗੱਲਾਂ ਆ ਗਈਆਂ ਤੇ ਹੁਣ ਆਪਾਂ ਦੱਸਣਾ ਕਿ ਅਸੀਂ ਸ਼ਬਦ-ਕੋਸ਼ ਨੂੰ ਖੋਲਾਂਗੇ ਤਾਂ ਫਿਰ ਅਸੀਂ ਆਰਾਮ ਨਾਲ ਉਹਦੇ ਵਿੱਚੋਂ ਸ਼ਬਦ ਲੱਭ ਸਕਦੇ ਹਾਂ। ਤੇ ਆਪਾਂ ਨੂੰ ਸ਼ਬਦ ਦੇਤੇ ਚਿੜਚਿੜਾ, ਝਕਣਾ, ਜਹਾਜ਼, ਜੀਵਨ, ਛੰਨਾ, ਛੱਲੀ। ਹੁਣ ਸਭ ਤੋਂ ਪਹਿਲਾਂ ਆਪਾਂ ਊੜੇ ਆੜੇ ਤੋਂ ਸ਼ੁਰੂ ਹੋਣਾ। ਇਹਦੇ 'ਚ ਦੇਖੋ, ਊੜਾ ਨਹੀਂ ਹੈ, ਆੜਾ ਨਹੀਂ, ਈੜੀ ਨਹੀਂ ਹੈ, ਸੱਸਾ ਨਹੀਂ ਹੈ, ਹਾਹਾ ਨਹੀਂ ਹੈ, ਕੱਕਾ ਨਹੀਂ ਹੈ, ਖੱਖਾ ਨਹੀਂ ਹੈ, ਗੱਗਾ ਨਹੀਂ ਹੈ, ਘੱਗਾ ਨਹੀਂ ਹੈ, ਊਂਗਾ ਨਹੀਂ ਹੈ। ਕੀ ਪਿਆ ਅੱਗੇ ਆਪਣੇ ਕੋਲ? ਚੱਚਾ।
ਸਭ ਤੋਂ ਪਹਿਲਾਂ ਚੱਚਾ। ਹੁਣ ਇਹਨਾਂ ਦੇ ਵਿੱਚ ਦੇਖੋ, ਹੋਰ ਚੱਚਾ ਹੈਗਾ ਕੋਈ? ਹੋਰ ਕੋਈ ਚੱਚਾ ਨਹੀਂ ਹੈਗਾ, ਕੱਲਾ ਇੱਕੋ ਹੀ ਹੈ ਚੱਚਾ ਸ਼ਬਦਾਂ ਦੇ ਅਨੁਸਾਰ, ਅੱਖਰਾਂ ਦੇ ਅਨੁਸਾਰ। ਤਾਂ ਇਹ ਆ ਗਿਆ 1 ਨੰਬਰ ਤੇ, ਚਿੜਚਿੜਾ। ਹੁਣ ਚੱਚੇ ਤੋਂ ਅੱਗੇ ਕੀ ਆਉਂਦਾ? ਛੱਛਾ। ਛੱਛਾ ਇਹਦੇ ਚ ਦੇਖੋ ਦੋ ਨੇ ਹੁਣ, ਇੱਕ ਛੰਨਾ, ਇੱਕ ਛੱਲੀ। ਤੇ ਹੁਣ ਆਪਾਂ ਇਹਦੇ ਤੇ ਟਿੱਪੀ ਲੱਗੀ ਹੋਈ ਆ, ਇਹਦੇ ਤੇ ਅੱਧਕ ਲੱਗਿਆ ਹੋਇਆ, ਤਾਂ ਕੀ ਆਏਗਾ ਪਹਿਲਾਂ? ਟਿੱਪੀ ਵਾਲਾ, ਇਹ ਵਾਲਾ, ਠੀਕ ਹੈ ਜੀ। ਤਾਂ 2 ਨੰਬਰ ਤੇ ਕੀ ਆ ਗਿਆ? ਛੰਨਾ। ਤੇ 3 ਨੰਬਰ ਤੇ ਕੀ ਆ ਗਿਆ? ਹੁਣ ਛੱਛੇ ਤੇ ਹੀ ਜਾਵਾਂਗੇ ਆਪਾਂ, ਹੋਰ ਕੋਈ ਛੱਛਾ ਹੈ ਨਹੀਂ ਹੈ। 3 ਨੰਬਰ ਤੇ ਛੱਲੀ ਆ ਗਿਆ, ਠੀਕ ਹੈ, 2 ਨੰਬਰ, 3 ਨੰਬਰ। ਤੇ ਹੁਣ ਅੱਗੇ ਆਪਾਂ ਆ ਗਿਆ ਚੱਚਾ, ਛੱਛਾ, ਜੱਜਾ। ਇਹ ਪਿਆ ਜੱਜਾ, ਇਹ ਪਿਆ ਜੱਜਾ। ਹੁਣ ਆਪਾਂ ਬਿੰਦੀ ਵਾਲੇ ਸ਼ਬਦ ਤੁਹਾਨੂੰ +2 ਦੇ ਵਿੱਚ ਨਹੀਂ ਹੈਗੇ, ਵੈਸੇ ਇਹ ਜਹਾਜ਼ ਪਾਵਾਂਗੇ ਤਾਂ ਆਪਾਂ ਬਿੰਦੀ ਨਾਲ ਲਿਖਿਆ ਜਾਂਦਾ, ਗਲਤ ਨਹੀਂ ਲਿਖਿਆ ਜਾਂਦਾ। ਤਾਂ ਬਿੰਦੀ ਵਾਲੇ ਪਰ +2 ਦੇ ਵਿੱਚ ਹੈ ਨਹੀਂ, ਇਸ ਕਰਕੇ ਆਪਾਂ ਇਹ ਬਿੰਦੀ ਨੂੰ ਨਹੀਂ ਦੇਖਣਾ, ਇਗਨੋਰ ਕਰ ਦਿਓ ਇਹਨੂੰ, ਠੀਕ ਹੈ। ਇਹਦੇ ਚ ਪਜ਼ਲ ਨਹੀਂ ਹੋਣਾ। ਹੁਣ ਆਪਾਂ ਸਿਰਫ ਕੀ ਦੇਖਣਾ? ਜੱਜਾ ਸ਼ਬਦ ਦੇਖਣਾ ਆਪਾਂ। ਤੇ ਜੱਜੇ ਤੋਂ ਬਾਅਦ ਕੱਲਾ ਜੱਜਾ, ਇਹ ਮੁਕਤਾ, ਮੁਕਤਾ ਜੱਜੇ ਵਾਲਾ ਪਿਆ ਕੱਲਾ ਇੱਥੇ, ਤਾਂ ਇਹ ਆਏਗਾ ਪਹਿਲਾਂ। ਉਹ ਤੋਂ ਬਾਅਦ ਬਿਹਾਰੀ ਵਾਲਾ ਬਾਅਦ ਚ ਆਏਗਾ, ਠੀਕ ਹੈ ਜੀ। 4 ਨੰਬਰ ਤੇ ਆ ਜਾਏਗਾ ਜਹਾਜ਼ ਤੇ 5 ਨੰਬਰ ਤੇ ਆ ਜਾਏਗਾ ਜੀਵਨ। ਇਹ ਬਿੰਦੀ 'ਚ ਨਹੀਂ ਉਲਝਣਾ ਹੈਗਾ, ਇਹ +2 ਦੇ ਵਿੱਚ ਹੈ ਨਹੀਂ, ਇਹ ਤੁਹਾਡੀ ਬੁੱਕ ਦੇ ਵਿੱਚ ਹੈ ਨਹੀਂ ਹੈ। ਵੈਸੇ ਇਹ ਅੱਗੇ ਆਏਗਾ, ਹੁਣ ਨਹੀਂ ਪਰ ਇਹਦੇ 'ਚ ਉਲਝਣਾ। ਤੇ ਉਹ ਤੋਂ ਬਾਅਦ ਅੱਗੇ ਕੀ ਰਹਿ ਗਿਆ ਫਿਰ? ਜੱਜੇ ਤੋਂ ਬਾਅਦ ਝੱਜਾ, ਠੀਕ ਹੈ ਜੀ। 6 ਨੰਬਰ ਤੇ ਝੱਜੇ ਵਾਲਾ ਆ ਗਿਆ ਸ਼ਬਦ। ਕੋਈ ਇਹ 'ਚ ਪਜ਼ਲ ਹੋਣ ਵਾਲੀ ਗੱਲ ਨਹੀਂ ਹੈ, ਬਿਲਕੁਲ ਆਰਾਮ ਨਾਲ ਕਰ ਸਕਦੇ ਹੋ ਤੁਸੀਂ, ਬਹੁਤ ਸੌਖਾ ਹੈ। ਜੇ ਕੁਝ ਔਖਾ ਲੱਗਦਾ, ਹਲੇ ਵੀ ਸਮਝ ਨਹੀਂ ਆਈ, ਤਾਂ ਦੱਸਿਓ ਜਰੂਰ। ਤੇ ਇੱਕ ਹੋਰ ਅੱਗੇ ਲੈਣੇ ਆ ਆਪਾਂ, ਦਰਬਾਰ, ਥਰਮਾਮੀਟਰ, ਤਰਸਣਾ, ਦਸਤਾਰ, ਤੀਰਥ, ਖਿਸਕ। ਹਾਂਜੀ, ਹੁਣ ਇਹਦੇ ਚ ਆਪਾਂ ਦੇਖੋ, ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਕੱਕਾ, ਖੱਖਾ ਆ ਗਿਆ, ਇਹ ਆ ਗਿਆ ਖੱਖਾ, ਖਿਸਕ, ਠੀਕ ਹੈ। ਖੱਖਾ ਹੁਣ ਹੋਰ ਕੋਈ ਹੈ ਨਹੀਂ, ਇਸ ਕਰਕੇ ਖਿਸਕ ਹੈ ਕੱਲਾ, ਖੱਖਾ ਪਹਿਲਾ ਨੰਬਰ ਆ ਗਿਆ। ਖੱਖੇ ਤੋਂ ਬਾਅਦ ਗੱਗਾ ਨਹੀਂ ਹੈ, ਘੱਗਾ ਨਹੀਂ ਹੈ, ਊਂਗਾ ਨਹੀਂ ਹੈ, ਚੱਚਾ, ਛੱਛਾ, ਜੱਜਾ, ਝੱਜਾ, ਊਂਗਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ। ਹੁਣ ਦੇਖੋ ਇਹਦੇ ਵਿੱਚ ਤੱਤਾ ਦੋ ਨੇ, ਇੱਕ ਤੀਰਥ ਹੈ, ਇੱਕ ਤਰਸਣਾ ਹੈ। ਇਹ ਤੱਤਾ ਹੈ ਜਿਹੜਾ ਮੁਕਤਾ, ਇਹ ਤਰਸਣਾ ਤੋਂ, ਤੀਰਥ ਤੋਂ ਪਹਿਲਾਂ ਆਏਗਾ। ਤਾਂ ਕੀ ਆ ਗਿਆ ਇਹ? 2 ਨੰਬਰ ਤੇ, 2 ਨੰਬਰ ਤੇ ਤਰਸਣਾ ਆਏਗਾ।
ਤੇ 3 ਨੰਬਰ ਤੇ ਤੀਰਥ ਆ ਜਾਏਗਾ। ਹੋਰ ਤੱਤਾ ਕੋਈ ਹੈ ਨਹੀਂ ਹੈ, 3 ਨੰਬਰ ਤੇ ਤੀਰਥ। ਬਸ ਇਹ ਇੱਕ ਵੀ ਸ਼ਬਦ ਤੁਹਾਡਾ ਗਲਤ ਹੋ ਗਿਆ, ਸਾਰਾ ਅੱਗੇ ਅਪਸੈਟ ਹੋ ਜਾਣਾ, ਇਸ ਕਰਕੇ ਧਿਆਨ ਨਾਲ ਕਰਨਾ ਇਹ ਕੰਮ, ਇਹ 'ਚ ਗਲਤੀ ਨਹੀਂ ਹੋਣੀ ਚਾਹੀਦੀ ਕੋਈ ਵੀ। 3 ਨੰਬਰ ਤੇ ਆ ਜਾਏਗਾ ਇਹ, ਇਹ ਆ ਜਾਏਗਾ 2 ਨੰਬਰ ਤੇ। ਹੁਣ ਤੱਤੇ ਦਾ ਸੋਲਵ ਹੋ ਗਈ ਆਪਣੀ ਗੱਲ। ਹੁਣ ਤੱਤੇ ਤੋਂ ਬਾਅਦ ਥੱਥਾ ਪਿਆ ਨਾਲ ਦੀ ਨਾਲੇ। ਹੁਣ ਥੱਥੇ ਵਾਲਾ ਸ਼ਬਦ ਹੋਰ ਦੇਖੋ ਕੋਈ ਹੈਗਾ, ਹੋਰ ਨਹੀਂ ਹੈ ਤਾਂ 4 ਨੰਬਰ ਤੇ ਥੱਥੇ ਵਾਲਾ ਥਰਮਾਮੀਟਰ ਆ ਗਿਆ। ਹੁਣ ਤੱਤਾ ਥੱਥੇ ਤੋਂ ਬਾਅਦ ਆ ਗਿਆ ਦੱਦਾ, ਦੱਦੇ ਦਾ ਵੀ ਨਾਲ ਹੀ ਪਿਆ। ਹੁਣ ਦਸਤਾਰ ਤੇ ਦਰਬਾਰ ਇਹ ਵੀ ਦੋ ਨੇ, ਇਹਨੂੰ ਹੁਣ ਕਿਵੇਂ ਦੇਖਾਂਗੇ ਆਪਾਂ? ਇਹ ਵੀ ਮੁਕਤੇ ਤੋਂ ਹੈ ਦੱਦਾ, ਇਹ ਵੀ ਮੁਕਤਾ ਹੈ। ਹੁਣ ਇਹ ਦੱਦੇ ਤੋਂ ਬਾਅਦ ਆਪਾਂ ਦੇਖਣਾ ਵੀ ਪਹਿਲਾ ਅੱਖਰ ਕਿਹੜਾ ਆਉਂਦਾ ਦੱਦੇ ਦੇ ਨਾਲ। ਦੱਦਾ ਸੋਲਵ ਹੋ ਗਿਆ, ਉਹ ਤੋਂ ਬਾਅਦ ਅਗਲਾ ਅੱਖਰ ਸੱਸਾ, ਇਹ ਅਗਲਾ ਅੱਖਰ ਸੱਸਾ ਪਹਿਲਾਂ ਤਰਤੀਬ ਦੇ ਵਿੱਚ, ਤੇ ਉਹ ਤੋਂ ਬਾਅਦ ਇੱਥੇ ਰਾਰਾ, ਇੱਥੇ ਰਾਰਾ, ਇਹ ਹੈ ਸਭ ਤੋਂ ਅਖੀਰ ਚ ਹੈ, ਇਸ ਕਰਕੇ ਇਹ ਹੋ ਹੀ ਨਹੀਂ ਸਕਦਾ ਵੀ ਦਰਬਾਰ ਪਹਿਲਾਂ ਆ ਜਾਏਗਾ। ਤਾਂ ਪਹਿਲਾਂ ਕੀ ਆਏਗਾ? ਦਸਤਾਰ। 5 ਨੰਬਰ ਤੇ ਦਸਤਾਰ ਆ ਗਿਆ ਤੇ 6 ਨੰਬਰ ਤੇ ਆ ਗਿਆ ਦਰਬਾਰ। ਪਹਿਲਾਂ ਦੱਦੇ ਵਾਲੀ ਪ੍ਰੋਬਲਮ ਸੋਲਵ ਆ ਗਈ, ਉਹ ਤੋਂ ਬਾਅਦ ਅਗਲਾ ਸ਼ਬਦ ਦੇਖਾਂਗੇ ਮੁਕਤਾ। ਠੀਕ ਹੈ ਜੀ, ਇਹੀ ਹੈ ਇਹਦੇ ਵਿੱਚ। ਜੇ ਕੁਝ ਹੋਰ ਨਹੀਂ ਪਤਾ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ। ਤੇ ਉਸ ਤੋਂ ਬਾਅਦ ਇੱਕ ਹੋਰ ਕਰਦੇ ਆ, ਧੋਖਾ, ਪਕੌੜਾ, ਫੱਟੜ, ਨਖੱਟੂ, ਨਰਗਿਸ, ਖੁਸ਼ਕ। ਹਾਂਜੀ, ਹੁਣ ਫੇਰ ਉਹੀ ਆਪਾਂ ਊੜਾ ਆੜਾ ਕਿੱਥੋਂ, ਕਿਹੜਾ ਸ਼ਬਦ ਸਭ ਤੋਂ ਪਹਿਲਾਂ ਆਪਣੇ ਕੋਲ ਆਉਂਦਾ? ਖੱਖਾ। ਇਹ ਊੜੇ ਆੜੇ ਚੋਂ ਇੱਕੋ ਹੀ ਹੈ ਖੱਖਾ, ਤਾਂ ਨੰਬਰ 1 ਤੇ ਖੁਸ਼ਕ ਆ ਜਾਏਗਾ। ਉਸ ਤੋਂ ਬਾਅਦ ਖੱਖੇ ਤੋਂ ਬਾਅਦ ਦੇਖੋ ਅੱਗੇ ਗੱਗੇ ਤੋਂ ਹੈ ਕੁਛ? ਹੈ ਨਹੀਂ, ਘੱਗੇ ਤੋਂ ਨਹੀਂ ਹੈ। ਅੱਗੇ ङੇ ਤੇ ਨਹੀਂ ਹੈ, ਚੱਚਾ, ਛੱਛਾ, ਜੱਜਾ, ਝੱਜਾ, ङਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ। ਇਹ ਆ ਗਿਆ ਧੱਦਾ, ਧੋਖਾ, 2 ਨੰਬਰ ਤੇ ਆ ਜਾਏਗਾ ਇਹ। 3 ਨੰਬਰ ਤੇ ਧੱਦੇ ਤੋਂ ਬਾਅਦ, ਧੱਦੇ ਤੋਂ ਬਾਅਦ ਇਹ ਨੰਨਾ ਪਿਆ ਅੱਗੇ। ਇੱਥੇ ਦੇਖੋ ਨੰਨੇ ਤੋਂ ਹੈਗਾ ਸ਼ਬਦ, ਦੋ ਨੇ ਹੁਣ, ਇੱਕ ਨਰਗਸ ਹੈ, ਇੱਕ ਨਖੱਟੂ ਹੈ ਨੰਨੇ ਤੋਂ। ਹੁਣ ਆਪਾਂ ਪਹਿਲਾਂ ਕੀ ਦੇਖਣਾ ਹੈ? ਨੰਨੇ ਤੋਂ ਅਗਲਾ ਅੱਖਰ ਦੇਖਣਾ ਹੁਣ ਆਪਾਂ। ਨੰਨੇ ਤੋਂ ਨੰਨਾ ਤਾਂ ਹੋ ਗਿਆ ਦੋਹਾਂ ਦਾ ਨੰਨਾ, ਇਹ ਵੀ ਨੰਨਾ ਹੋ ਗਿਆ, ਇਹ ਵੀ ਨੰਨਾ ਹੋ ਗਿਆ। ਹੁਣ ਇੱਥੇ ਰਾਰਾ, ਇੱਥੇ ਖੱਖਾ ਹੈ। ਹੁਣ ਇਹ ਰਾਰਾ ਬਾਅਦ ਚ ਹੈ, ਖੱਖਾ ਪਹਿਲਾਂ। ਠੀਕ ਹੈ ਜੀ, ਤਾਂ ਕੀ ਆ ਗਿਆ 3 ਨੰਬਰ ਤੇ? ਨਖੱਟੂ ਆਏਗਾ। ਇਸ ਗੱਲ ਦਾ ਧਿਆਨ ਰੱਖਣਾ ਹੈ। 4 ਨੰਬਰ ਤੇ ਨਰਗਿਸ ਆ ਜਾਏਗਾ। ਦੋਨੇ ਨੰਨੇ ਵਾਲੀ ਸੋਲਵ ਹੋ ਗਈ। ਨੰਨੇ ਤੋਂ ਬਾਅਦ ਹੁਣ ਅੱਗੇ ਕੀ ਹੈ?
ਨੰਨੇ ਤੋਂ ਨੰਨਾ, ਪੱਪਾ ਫੱਫਾ, ਅੱਗੇ ਪੱਪੇ ਵਾਲਾ ਸ਼ਬਦ ਪਿਆ ਪਕੌੜਾ, ਪੱਪੇ ਤੋਂ ਬਾਅਦ ਫੱਫਾ, ਇਹ ਪੱਪਾ ਪੰਜਵੇਂ ਆ ਜਾਏਗਾ, ਉਹ ਤੋਂ ਬਾਅਦ ਫੱਫਾ ਆ ਜਾਏਗਾ ਫੱਟੜ ਛੇਵੇਂ ਨੰਬਰ ਤੇ। ਠੀਕ ਹੈ ਜੀ, ਇਹ ਸੀਗੀ ਪ੍ਰੈਕਟਿਸ। ਤੇ ਇਹਦੇ ਹੋਰ ਵੀ ਅੱਗੇ ਅਭਿਆਸ ਵਾਲੇ ਕਰਾ ਦਾਂਗੀ ਮੈਂ, ਉਹ ਕਿਸੇ ਅਗਲੀ ਕਲਾਸ ਦੇ ਵਿੱਚ ਕਰਾਵਾਂਗੀ। ਤੇ ਹੁਣ ਆਪਾਂ ਕਰਨਾ ਕਿ ਹੈ ਕੀ ਹੈ ਇਹ ਸ਼ਬਦ-ਕੋਸ਼ ਤਰਤੀਬ, ਇਹਦੀ ਕਿਉਂ ਲੋੜ ਹੈ। ਜਿਵੇਂ ਆਪਾਂ ਡਿਕਸ਼ਨਰੀ, ਇੰਗਲਿਸ਼ ਚ ਡਿਕਸ਼ਨਰੀ ਦੇ ਵਿੱਚ ਸ਼ਬਦ ਲੱਭਦੇ ਆ, ਉਵੇਂ ਪੰਜਾਬੀ ਦੇ ਵਿੱਚ ਇਹ ਸ਼ਬਦ-ਕੋਸ਼ ਤਰਤੀਬ ਹੈ ਜਿਹੜੀ ਇਹ ਗ੍ਰੀਨ ਸਕਰੀਨ ਤੇ ਲਾਈ ਹੈ ਮੈਂ, ਕਿ ਸ਼ਬਦ-ਕੋਸ਼ ਵਾਚਣ ਵਿਧੀ ਹੈ ਕੀ ਹੈ। ਠੀਕ ਹੈ ਜੀ, ਕਾਫੀ ਵਧੀਆ ਇਹਦੇ ਚ ਦੱਸਿਆ ਹੋਇਆ, ਇਹ ਜ਼ਰੂਰੀ ਆਪਾਂ ਨੂੰ ਪਤਾ ਹੋਣਾ। ਜੇ ਨਹੀਂ ਆਪਾਂ ਇੰਨੀ ਜਾਣਕਾਰੀ ਰੱਖਦੇ, ਫਿਰ ਆਪਾਂ ਤਾਂ ਕਾਫੀ ਮਤਲਬ ਕੁਝ ਗਵਾ ਚੁੱਕੇ ਹੁੰਨੇ ਆ, ਇਸ ਕਰਕੇ ਇਹ ਜ਼ਰੂਰੀ ਹੈ। ਹਾਂਜੀ, ਕੁਦਰਤ ਨੇ ਮਨੁੱਖ ਨੂੰ ਸੋਚਣ ਦੀ ਸਮਰੱਥਾ ਦੇ ਨਾਲ ਨਾਲ ਕੁਝ ਕਰ ਸਕਣ ਦੀ ਤਾਕਤ ਅਤੇ ਬਹੁਤ ਵੱਡਾ ਭੰਡਾਰ ਦਿਮਾਗ ਦਿੱਤਾ ਹੈ। ਇਸ ਦਿਮਾਗ ਦੀ ਸ਼ਕਤੀ ਇੰਨੀ ਜ਼ਿਆਦਾ ਹੈ ਕਿ ਜਿਸ ਨੂੰ ਸੀਮਾ ਵਿੱਚ ਨਹੀਂ ਰੱਖਿਆ ਜਾ ਸਕਦਾ। ਭਾਵ ਇਸ ਦਿਮਾਗ ਦੀ ਸ਼ਕਤੀ ਦੀ ਕੋਈ ਸੀਮਾ ਜਾਂ ਅੰਤ ਨਹੀਂ ਹੈ। ਇਸੇ ਸ਼ਕਤੀ ਦੀ ਸਹੀ ਵਰਤੋਂ ਕਰਦੇ ਹੋਏ ਮਨੁੱਖ ਨੇ ਆਪਣੀ ਇਸ ਸੋਚ ਸ਼ਕਤੀ ਨੂੰ ਕਲਾ ਦਾ ਨਾਂ ਦਿੱਤਾ। ਅਜਿਹੀ ਕਲਾ ਜਿਸ ਨੂੰ ਵੱਖਰੇ ਨਾਵਾਂ ਜਾਂ ਭਾਗਾਂ ਵਿੱਚ ਵੰਡ ਲਿਆ ਗਿਆ। ਕੁਦਰਤ ਨੇ ਮਨੁੱਖ ਨੂੰ ਚੰਗੇ ਬੋਲ ਦਿੱਤੇ। ਇਹਨਾਂ ਬੋਲਾਂ ਨੂੰ ਮਨੁੱਖ ਨੇ ਸੰਚਾਰ ਦਾ ਮਾਧਿਅਮ ਬਣਾਉਂਦਿਆਂ ਭਾਸ਼ਾ ਦਾ ਨਾਂ ਦਿੱਤਾ। ਭਾਸ਼ਾ ਦੇ ਭੰਡਾਰ ਨੂੰ ਸੰਭਾਲ ਕੇ ਰੱਖਣ ਲਈ ਮਨੁੱਖ ਨੇ ਇਸ ਨੂੰ ਕੋਸ਼ ਸ਼ਬਦ ਦੇ ਕੇ ਕੋਸ਼ਕਾਰੀ ਇੱਕ ਕਲਾ ਕਹਿ ਕੇ ਸ਼ਬਦਾਂ ਦੇ ਅਰਥ ਜਾਣਨ ਲਈ ਸ਼ਬਦ-ਕੋਸ਼ ਤਿਆਰ ਕੀਤੇ। ਅੱਜ ਸੰਸਾਰ ਦੀ ਹਰ ਭਾਸ਼ਾ ਦੇ ਸ਼ਾਬਦਿਕ ਭੰਡਾਰ ਇੱਕ ਕੋਸ਼ ਵਿੱਚ ਦਰਜ ਹਨ, ਚਾਹੇ ਉਹ ਪੰਜਾਬੀ ਸ਼ਬਦ-ਕੋਸ਼ ਹੋਵੇ ਜਾਂ ਮਹਾਨ ਕੋਸ਼ ਹੋਵੇ ਜਾਂ ਅੰਗਰੇਜ਼ੀ ਭਾਸ਼ਾ ਦੀ ਡਿਕਸ਼ਨਰੀ ਹੋਵੇ। ਜਿਵੇਂ ਜਿਵੇਂ ਭਾਸ਼ਾ ਦਾ ਵਿਕਾਸ ਹੁੰਦਾ ਗਿਆ, ਮਨੁੱਖ ਨੂੰ ਆਉਂਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਲਈ ਨਵੇਂ ਅਨੁਸ਼ਾਸਨ ਵਿੱਚ ਕੋਸ਼ ਵਿਗਿਆਨ ਦੀ ਸਥਾਪਨਾ ਹੋਈ। ਭਾਵੇਂ ਅੱਜ ਦੇ ਯੁੱਗ ਵਿੱਚ ਕੋਸ਼ਕਾਰੀ ਅਤੇ ਕੋਸ਼ ਵਿਗਿਆਨ ਵੱਖਰੇ ਵੱਖਰੇ ਖੇਤਰ ਬਣ ਚੁੱਕੇ ਹਨ, ਪਰ ਅਸੀਂ ਇੱਥੇ ਕੋਸ਼ਕਾਰੀ ਦੇ ਅੰਤਰਗਤ ਸ਼ਬਦਾਂ ਦੇ ਅਰਥ ਜਾਣਨ ਲਈ ਇਸ ਦੇ ਨਿਯਮਾਂ ਦਾ ਹੀ ਅਧਿਐਨ ਕਰਾਂਗੇ। ਕੋਸ਼ ਸ਼ਬਦ ਭਾਰਤੀ ਭਾਸ਼ਾਵਾਂ ਵਿੱਚ ਬਹੁਤ ਪੁਰਾਤਨ ਸ਼ਬਦ ਹੈ। ਪੁਰਾਤਨ ਮਤਲਬ ਪੁਰਾਣਾ। ਪਰੰਪਰਾ ਅਨੁਸਾਰ ਇਸ ਸ਼ਬਦ ਨੂੰ ਭਾਵੇਂ ਵੱਖਰੇ ਵੱਖਰੇ ਪ੍ਰਸੰਗਾਂ ਵਿੱਚ ਵਰਤਿਆ ਜਾਂਦਾ ਰਿਹਾ ਹੈ, ਪਰ ਅਜੋਕੇ ਸਮੇਂ ਭਾਸ਼ਾਈ ਅਧਿਐਨ ਦੀ ਤਕਨੀਕ ਪੱਖੋਂ ਇਸ ਨੂੰ ਸਵੀਕਾਰ ਕੀਤਾ ਜਾ ਚੁੱਕਾ ਹੈ। ਵੈਦਿਕ ਕਾਲ ਤੋਂ ਇਸ ਸ਼ਬਦ ਦੀ ਵਰਤੋਂ ਹੁੰਦੀ ਆ ਰਹੀ ਹੈ। ਰਿਗਵੇਦ ਵਿੱਚ ਇਸ ਮੱਧ ਨੂੰ 39 ਵਾਰ ਵਰਤਿਆ ਗਿਆ ਹੈ। 39, 39। ਪੁਰਾਤਨ ਅਰਥਾਂ ਵਿੱਚ ਕੋਸ਼ ਸ਼ਬਦ ਦੇ ਅਰਥ ਖਜ਼ਾਨਾ ਕੀਤੇ ਗਏ ਹਨ। ਧਨ ਤੇ ਪਦਾਰਥਾਂ ਦੇ ਸੰਗ੍ਰਹਿ ਨੂੰ ਜੇ ਖਜ਼ਾਨਾ ਕਿਹਾ ਜਾ ਸਕਦਾ ਹੈ, ਤਾਂ ਇਹ ਪਰਿਭਾਸ਼ਾ ਕੋਸ਼ ਉੱਤੇ ਇਸੇ ਤਰ੍ਹਾਂ ਲਾਗੂ ਨਹੀਂ ਹੁੰਦੀ। ਇਹ ਠੀਕ ਹੈ ਕਿ ਕੋਸ਼ ਵੀ ਸ਼ਬਦਾਂ ਦਾ ਖਜ਼ਾਨਾ ਹੁੰਦਾ ਹੈ, ਪਰ ਇਹ ਤਾਂ ਇੱਕ ਤਰ੍ਹਾਂ ਸ਼ਬਦਾਂ ਦੀ ਤਰਤੀਬ ਹੁੰਦੀ ਹੈ। ਧਨ ਵਾਂਗ ਇਹ ਖਿਲਰੇ ਨਹੀਂ ਹੁੰਦੇ। ਭਾਰਤੀ ਪਰੰਪਰਾ ਵਿੱਚ ਕੋਸ਼ ਨੂੰ ਪਰਿਭਾਸ਼ਿਤ ਕਰਨ ਲਈ ਕਿਹਾ ਜਾਂਦਾ ਹੈ ਕਿ ਇਹ ਸ਼ਬਦਾਂ ਦਾ ਅਜਿਹਾ ਸੰਗ੍ਰਹਿ ਹੁੰਦਾ ਹੈ ਜਿਸ ਵਿੱਚ ਇੱਕ ਤਾਂ ਸ਼ਬਦਾਂ ਨੂੰ ਕ੍ਰਮਵਾਰ ਦਿੱਤਾ ਹੁੰਦਾ ਹੈ ਅਤੇ ਦੂਜਾ ਇਹਨਾਂ ਸ਼ਬਦਾਂ ਦੇ ਅਰਥ ਤੇ ਭਾਵ ਵੀ ਦਿੱਤੇ ਹੁੰਦੇ ਹਨ। ਇਹ ਸ਼ਬਦ ਸੰਸਕ੍ਰਿਤ ਕੋਸ਼ ਵਿੱਚ ਬਾਲ ਮੁਕੰਦ ਦ੍ਵਿਵੇਦੀ ਦੁਆਰਾ ਕਹੇ ਗਏ ਹਨ। ਜਿਵੇਂ ਕੋਸ਼ ਸ਼ਬਦ ਭਾਰਤੀ ਪਰੰਪਰਾ ਨਾਲ ਜੁੜਿਆ ਹੋਇਆ ਹੈ, ਉਸੇ ਤਰ੍ਹਾਂ ਡਿਕਸ਼ਨਰੀ ਯੂਰਪ ਦੀ ਕੋਸ਼ਕਾਰੀ ਨਾਲ ਸੰਬੰਧਿਤ ਹੈ। ਕੋਸ਼ ਦਾ ਸੰਕਲਪ ਇੱਕ ਵਿਸ਼ਾਲ ਇਤਿਹਾਸ ਲੈ ਕੇ ਬੈਠਾ ਹੈ। ਅੱਜ ਵਿਗਿਆਨਿਕ ਯੁੱਗ ਸਿਖਰਾਂ ਤੇ ਹੈ। ਕੰਪਿਊਟਰ ਵਰਗੀ ਕਾਢ ਕਾਰਨ ਤੇਜ਼ ਰਫ਼ਤਾਰ ਮਸ਼ੀਨੀ ਯੁੱਗ ਵਿੱਚ ਕੁਝ ਵੀ ਔਖਾ ਨਹੀਂ ਰਿਹਾ। ਮਨੁੱਖੀ ਦਿਮਾਗ ਦੀ ਕਾਢ ਨੇ ਭਾਵੇਂ ਸਭ ਕੁਝ ਸੌਖਾ ਕਰ ਦਿੱਤਾ ਹੈ, ਪਰ ਫਿਰ ਵੀ ਸਭ ਕੁਝ ਸਮਝਣਾ ਜਾਂ ਕਰਨਾ ਨਿਯਮਾਂ ਵਿੱਚ ਬੱਝਾ ਪਿਆ ਹੈ। ਵਿਦਵਾਨਾਂ ਦੀ ਲਗਾਤਾਰ ਜਾਰੀ ਖੋਜ ਨੇ ਹਰ ਖੇਤਰ ਨੂੰ ਬੁਲੰਦੀਆਂ ਤੱਕ ਪਹੁੰਚਾ ਦਿੱਤਾ ਹੈ। ਵਿਦਵਾਨਾਂ ਦੀ ਕੋਸ਼ਕਾਰੀ ਖੋਜ ਨੇ ਅੱਜ ਸੰਸਾਰ ਵਿੱਚ ਕਈ ਤਰ੍ਹਾਂ ਦੇ ਕੋਸ਼ ਵਿਦਿਆਰਥੀ ਸਾਹਮਣੇ ਰੱਖ ਦਿੱਤੇ ਹਨ। ਜੇਕਰ ਭਾਸ਼ਾਵਾਂ ਦੇ ਆਧਾਰ ਤੇ ਦੇਖੀਏ ਤਾਂ ਇੱਕ ਭਾਸ਼ਾਈ ਕੋਸ਼, ਦੋ ਭਾਸ਼ਾਈ ਕੋਸ਼ ਅਤੇ ਬਹੁ ਭਾਸ਼ਾਈ ਕੋਸ਼ ਦੱਸੇ ਹਨ। ਇਸ ਤਰ੍ਹਾਂ ਦੇ ਕੋਸ਼ ਤਾਂ ਸਿਰਫ ਸ਼ਬਦਾਂ ਦੇ ਅਰਥਾਂ ਤੱਕ ਸੀਮਤ ਹੁੰਦੇ ਹਨ। ਕਈ ਕੋਸ਼ ਤਾਂ ਸ਼ਬਦਾਂ ਦੇ ਅਰਥਾਂ ਨਾਲ ਸੰਖੇਪ ਜਾਣਕਾਰੀ ਵੀ ਦਿੰਦੇ ਹਨ। ਇਸ ਤਰ੍ਹਾਂ ਦੇ ਕੋਸ਼ ਇੰਦਰਾਜ ਦੇ ਆਧਾਰਿਤ ਹੁੰਦੇ ਹਨ। ਇੰਦਰਾਜਾਂ ਦੇ ਆਧਾਰ ਤੇ ਸ਼ਬਦ-ਕੋਸ਼, ਵਿਸ਼ਵਕੋਸ਼, ਕੋਸ਼ੀ ਸ਼ਬਦ-ਕੋਸ਼ ਅਤੇ ਵਿਸ਼ਵਕੋਸ਼ ਤਿੰਨ ਕਿਸਮਾਂ ਦੇ ਹੁੰਦੇ ਹਨ। ਇੰਦਰਾਜ ਤੋਂ ਇਲਾਵਾ ਇੱਕ ਹੋਰ ਕਿਸਮ ਸਮੱਗਰੀ ਦੇ ਆਧਾਰ ਤੇ ਵੀ ਕੋਸ਼ ਦੀ ਵੰਡ ਕੀਤੀ ਗਈ ਹੈ। ਇਸ ਤਰ੍ਹਾਂ ਦੇ ਕੋਸ਼ ਕਾਲ ਭਾਵ ਸਮੇਂ ਦੀ ਵੰਡ ਤੇ ਆਧਾਰਿਤ ਹੁੰਦੇ ਹਨ। ਇਹ ਇੱਕ ਵੱਖਰੇ ਵਿਸ਼ੇ ਦਾ ਆਧਾਰ ਬਣ ਜਾਂਦਾ ਹੈ। ਇੱਥੇ ਇੰਨਾ ਜਾਣ ਲਿਆ ਜਾਵੇ ਕਿ ਭਾਸ਼ਾ ਦੇ ਵਿਕਾਸ ਲਈ ਯੋਜਨਾਬੱਧ ਤਰੀਕੇ ਨਾਲ ਤਿਆਰ ਕੀਤੀ ਸਮੱਗਰੀ ਕੋਸ਼ ਹਨ। ਸੋ ਕੋਸ਼ ਭਾਸ਼ਾ ਦੇ ਵਿਕਾਸ ਅਤੇ ਭਾਸ਼ਾ ਦੀ ਵਰਤੋਂ ਲਈ ਇੱਕ ਸੰਦ ਵਜੋਂ ਵਰਤਿਆ ਜਾਣ ਵਾਲਾ ਸਾਧਨ ਹੈ। ਕੋਸ਼ ਇੱਕ ਵਿਅਕਤੀ ਲਈ ਅਜਿਹੀ ਪੁਸਤਕ ਹੈ ਜਿਸ ਰਾਹੀਂ ਉਹ ਸ਼ਬਦਾਂ ਦੇ ਉਚਾਰਨ, ਵਿਉਤਪਤੀ, ਵਿਆਕਰਨਿਕ ਰੂਪ ਆਦਿ ਬਾਰੇ ਜਾਣਕਾਰੀ ਪ੍ਰਾਪਤ ਕਰਦਾ ਹੈ। ਪੰਜਾਬੀ ਕੋਸ਼ਕਾਰੀ ਦਾ ਮੁੱਢ ਭਾਰਤੀ ਪਰੰਪਰਾ ਨਾਲ ਜੁੜਿਆ ਹੋਇਆ ਹੈ ਅਤੇ ਵਿਕਾਸ ਪੱਛਮੀ ਕੋਸ਼ਕਾਰੀ ਪਰੰਪਰਾ ਨਾਲ। ਪੰਜਾਬੀ ਕੋਸ਼ਕਾਰੀ ਦਾ ਆਰੰਭ ਸੰਸਕ੍ਰਿਤ ਕੋਸ਼ਕਾਰੀ ਦੀਆਂ ਰਚਨਾਵਾਂ ਦੇ ਅਨੁਵਾਦ ਜਾਂ ਲਿਪੀ ਅੰਤਰਨ ਨਾਲ ਹੋਇਆ। ਪੰਜਾਬੀ ਕੋਸ਼ਕਾਰੀ ਦਾ ਇੱਕੋ ਇੱਕ ਮਕਸਦ ਸੀ ਕਿ ਪੰਜਾਬੀ ਭਾਸ਼ਾ ਦਾ ਵਿਕਾਸ ਚੰਗੀ ਤਰ੍ਹਾਂ ਹੋ ਸਕੇ। ਪੰਜਾਬੀ ਕੋਸ਼ ਦੀ ਰਚਨਾ ਦਾ ਆਰੰਭ 1544 ਈਸਵੀ ਤੋਂ ਮੰਨਿਆ ਜਾਂਦਾ ਹੈ। ਕੋਸ਼ ਕਿਸੇ ਵੀ ਭਾਸ਼ਾ ਦਾ ਹੋਵੇ, ਪਰ ਕਿਸੇ ਨਾ ਕਿਸੇ ਤਰ੍ਹਾਂ ਭਾਸ਼ਾਈ ਵਿਕਾਸ ਨਾਲ ਜੁੜਿਆ ਹੋਇਆ ਹੈ। ਇੰਨਾ ਅੰਦਾਜ਼ਾ ਸਹਿਜੇ ਹੀ ਲਾਇਆ ਜਾ ਸਕਦਾ ਹੈ ਕਿ ਕੋਸ਼ ਸ਼ਬਦਾਂ ਦਾ ਉਹ ਖਜ਼ਾਨਾ ਹੈ ਜਿਸ ਦੀ ਜਦੋਂ ਚਾਹੋ ਵਰਤੋਂ ਕੀਤੀ ਜਾ ਸਕਦੀ ਹੈ। ਸੋ ਇਸ ਸ਼ਾਬਦਿਕ ਖਜ਼ਾਨੇ ਕੋਸ਼ ਦੀ ਵਰਤੋਂ ਕਰਨ ਦੇ ਕੁਝ ਨਿਯਮ ਹਨ। ਹਾਂਜੀ, ਇਹ ਨਿਯਮ ਵੈਸੇ ਮੈਂ ਤੁਹਾਨੂੰ ਬੋਰਡ ਤੇ ਸਮਝਾ ਵੀ ਦਿੱਤੇ, ਪਰ ਇਹ ਦੁਬਾਰਾ ਦੇਖ ਲਓ ਇੱਕ ਵਾਰ। ਇਹ ਜਾਣਨ ਤੋਂ ਬਾਅਦ ਕਿ ਕੋਸ਼ ਸ਼ਬਦਾਂ ਦੇ ਅਰਥਾਂ ਦਾ ਭੰਡਾਰ ਹੈ, ਆਪਾਂ ਕਿਸੇ ਵੀ ਸ਼ਬਦ ਦੇ ਅਰਥ ਜਾਣਨਾ ਚਾਹੁੰਦੇ ਹਾਂ ਤਾਂ ਕੋਸ਼ ਵਿੱਚੋਂ ਦੇਖ ਸਕਦੇ ਹਾਂ। ਕੋਸ਼ ਵਿੱਚੋਂ ਅਰਥ ਜਾਣਨ ਲਈ ਕੁਝ ਨਿਯਮਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜਿਵੇਂ ਸਭ ਤੋਂ ਪਹਿਲਾਂ 35 ਅੱਖਰੀ ਦੀ ਤਰਤੀਬ ਊੜਾ ਤੋਂ ਡਾੜੇ ਤੱਕ, ਤੇ ਸਭ ਤੋਂ ਪਹਿਲਾਂ ਜਿਸ ਸ਼ਬਦ ਦੇ ਅਰਥ ਦੇਖਣੇ ਹਨ ਉਹਦਾ ਪਹਿਲਾ ਅੱਖਰ। ਤੇ ਦੂਜੀ ਗੱਲ ਕੀ ਹੈ, ਲਗਾ ਮਾਤਰਾ ਲਗਾਖਰ। ਜੇਕਰ ਸ਼ਬਦ ਤੇ ਕੋਈ ਮਾਤਰਾ ਨਹੀਂ ਹੈ ਤਾਂ ਦੂਸਰੇ ਅੱਖਰ ਦੀ ਤਰਤੀਬ ਨੂੰ ਦੇਖਿਆ ਜਾਂਦਾ, ਤੇ ਇਹੀ ਸ਼ਬਦਾਂ ਦੀ ਤਰਤੀਬ ਤੁਹਾਨੂੰ ਸ਼ਬਦਾਂ ਦੇ ਅਰਥਾਂ ਤੱਕ ਪਹੁੰਚਾ ਦਿੰਦੀ ਹੈ। ਠੀਕ ਹੈ ਜੀ। 3 ਨੰਬਰ ਹੈ, ਸ਼ਬਦ ਲੱਭਣ ਲਈ ਪਹਿਲਾ ਅੱਖਰ ਤੇ ਵਿੱਚ ਮਾਤਰਾ ਦਾ ਖਿਆਲ ਰੱਖਣਾ।
ਤੇ ਪਹਿਲਾ ਇਹਦੇ 'ਚ ਹੈ ਆਸਤਿਕ ਸ਼ਬਦ ਦਿੱਤਾ ਤੇ ਉਹਦੇ 'ਚ ਆਪਾਂ ਕੀ ਕੀ ਦੇਖਾਂਗੇ। ਆੜਾ ਤਰਤੀਬ ਦੇ ਵਿੱਚ ਜਾਵਾਂਗੇ, ਪਹਿਲਾਂ ਆੜਾ ਨੂੰ ਕੰਨਾ ਲੱਗਿਆ ਤਾਂ ਫਿਰ ਸੱਸਾ ਦੇਖਾਂਗੇ, ਉਹ ਤੋਂ ਬਾਅਦ ਫਿਰ ਤੱਤੇ ਨੂੰ ਸਿਹਾਰੀ ਦੇਖਾਂਗੇ, ਫਿਰ ਕੱਕਾ ਦੇਖਾਂਗੇ। ਆੜੇ ਨੂੰ ਕੰਨਾ ਤੋਂ ਅੱਗੇ ਸੱਸਾ, ਫਿਰ ਤੱਤੇ ਨੂੰ ਸਿਹਾਰੀ ਤੇ ਕੱਕਾ। ਠੀਕ ਹੈ ਜੀ, ਆਸਤਿਕ ਸ਼ਬਦ ਆ ਜਾਏਗਾ ਤੇ ਅਰਥ ਹੋਣਗੇ ਇਹਦੇ ਪਰਮਾਤਮਾ ਦੀ ਹੋਂਦ 'ਚ ਵਿਸ਼ਵਾਸ ਰੱਖਣਾ। ਤੇ ਉਹ ਤੋਂ ਬਾਅਦ 35 ਅੱਖਰੀ ਮੈਂ ਤੁਹਾਨੂੰ ਕਰਵਾ ਚੁੱਕੀ ਹਾਂ। ਉਹ ਤੋਂ ਬਾਅਦ ਗੁਰਮੁਖੀ ਅੱਖਰਾਂ ਦੇ ਵਿੱਚ ਵਰਤਨ ਜਾਣ ਵਾਲੀਆਂ ਲਗਾਂ ਦੀ ਤਰਤੀਬ ਵੀ ਮੈਂ ਤੁਹਾਨੂੰ ਕਰਾਤੀ 10 ਦੀ 10, ਤੇ ਤੁਹਾਡੀ ਬੁੱਕ ਦੇ ਵਿੱਚ ਵੀ ਦਿੱਤਾ ਹੋਇਆ। ਉਸ ਤੋਂ ਬਾਅਦ ਹੈਗਾ ਲਗਾਂ ਦੇ ਨਾਲ ਲਗਾਖਰ, ਇਹ ਵੀ ਤੁਹਾਨੂੰ ਮੈਂ 10 ਤੇ ਕਰਾਤੇ ਸਾਰੇ ਤਿੰਨ ਦੇ ਤਿੰਨ। ਤੇ ਅੱਗੇ ਆਪਾਂ ਕਰਾਂਗੇ, ਜੇਕਰ ਦੋ ਸ਼ਬਦਾਂ ਦੇ ਪਹਿਲੇ ਅੱਖਰ ਵੀ ਇੱਕੋ ਹਨ ਤੇ ਉਹਨਾਂ ਨੂੰ ਮਾਤਰਾ ਵੀ ਇੱਕੋ ਜਿਹੀ ਲੱਗੀ ਆ, ਪਰ ਉਹਨਾਂ ਵਿੱਚ ਇੱਕ ਅੱਖਰ ਨੂੰ ਲਗਾਖਰ ਲੱਗਿਆ ਤੇ ਦੂਜੇ ਨੂੰ ਲਗਾਖਰ ਤੋਂ ਬਿਨਾਂ ਹੈ, ਤਾਂ ਮਾਤਰਾ ਵਾਲਾ ਸ਼ਬਦ ਪਹਿਲਾਂ ਆਵੇਗਾ ਤੇ ਲਗਾਖਰ ਵਾਲਾ ਸ਼ਬਦ ਬਾਅਦ ਦੇ ਵਿੱਚ, ਇਹ ਧਿਆਨ ਰੱਖਣਾ। ਜਿਵੇਂ ਚੰਚਲ, ਕਿਰਤ, ਚਰਖਾ, ਕਿੰਨਰ ਆਦਿ ਸ਼ਬਦਾਂ ਦੀ ਸਹੀ ਤਰਤੀਬ ਹੋਵੇਗੀ। ਕਿਰਤ ਪਹਿਲਾਂ ਆਏਗਾ, ਫਿਰ ਕਿੰਨਰ ਮਤਲਬ ਕਿ ਲਗਾਖਰ ਵਾਲਾ ਬਾਅਦ ਚ ਆਏਗਾ, ਚਰਖਾ ਪਹਿਲਾਂ ਆਏਗਾ, ਚੰਚਲ ਬਾਅਦ ਚ ਆਏਗਾ ਲਗਾਖਰ ਵਾਲਾ। ਠੀਕ ਹੈ ਜੀ। ਤੇ ਕੋਸ਼ ਦੇ ਵਿੱਚ ਸ਼ਾਬਦਿਕ ਭੰਡਾਰ ਹੈ, ਇਹ ਪ੍ਰਯੋਗੀ ਪ੍ਰੈਕਟੀਕਲ ਕੰਮ ਜ਼ਿਆਦਾ ਹੈ। ਕੋਸ਼ ਨੂੰ ਨਿਯਮਾਂ ਅਨੁਸਾਰ ਅਰਥ ਜਾਣਨ ਲਈ ਵਿਦਿਆਰਥੀਆਂ ਨੂੰ ਕੁਝ ਅਭਿਆਸ ਕਰਨੇ ਪੈਣੇ ਨੇ। ਤੇ ਭਾਸ਼ਾ ਸਿਖਾਉਣੀ ਇੱਕ ਤਰ੍ਹਾਂ ਨਾਲ ਵਿਦਿਆਰਥੀਆਂ ਨਾਲ ਸੰਬੰਧ ਕਾਇਮ ਕਰਨ ਵਾਲੀ ਗੱਲ ਹੈ, ਤੇ ਇੱਥੇ ਪੰਜਾਬ ਸਕੂਲ ਸਿੱਖਿਆ ਬੋਰਡ ਭਾਸ਼ਾ ਪੜ੍ਹਾਉਣ ਵਾਲੇ ਅਧਿਆਪਕਾਂ ਤੋਂ ਸਹਿਯੋਗ ਮੰਗਦਾ। ਤੇ ਅੱਗੇ ਹੈਗਾ ਸ਼ਬਦਾਂ ਦੇ ਅਰਥ ਸ਼ਬਦਕੋਸ਼ ਦੇ ਵਿੱਚ ਜਾਣਨ ਦੀ ਜੁਗਤ ਕੀ ਹੈ। ਸ਼ਬਦਕੋਸ਼ ਦੇ ਵਿੱਚ ਸ਼ਬਦ ਦੇ ਅਰਥ ਜਾਣਨ ਲਈ ਸਭ ਤੋਂ ਪਹਿਲਾਂ 35 ਅੱਖਰੀ ਨੂੰ ਦਿਮਾਗ 'ਚ ਲਿਆਉਣਾ। ਜਿਵੇਂ ਕਰਮ, ਕਰਮ ਦਾ ਪਹਿਲਾ ਅੱਖਰ ਕੱਕਾ, ਕੱਕਾ ਵਰਗ ਦਾ ਪਹਿਲਾ ਅੱਖਰ ਹੈ, ਤੇ ਸ਼ਬਦਕੋਸ਼ ਦੇ ਵਿੱਚ ਕੱਕਾ ਵਰਗ ਦੇ ਆਰੰਭ ਦੇ ਵਿੱਚ ਜਾਣ ਤੋਂ ਬਾਅਦ ਦੂਸਰੇ ਅਗਲੇ ਅੱਖਰ ਨੂੰ ਦੇਖਾਂਗੇ, ਕਰਮ ਮਿਲ ਜਾਵੇਗਾ। ਤੇ ਦੂਸਰੀ ਗੱਲ ਧਿਆਨ ਦੇ ਵਿੱਚ ਰੱਖਣ ਯੋਗ ਹੈ ਕਿ ਸ਼ਾਬਦਿਕ ਲਗਾ ਮਾਤਰਾ ਤੇ ਲਗਾਖਰ ਦੀ ਤਰਤੀਬ, ਇਹ ਕਰਾਤਾ ਸਾਰਾ ਕੁਝ ਤੁਹਾਨੂੰ ਆ ਜਾਣਾ ਚਾਹੀਦਾ ਹੁਣ। ਜੇਕਰ ਦੋ ਸ਼ਬਦਾਂ ਦੇ ਪਹਿਲੇ ਅੱਖਰ ਇੱਕੋ ਹੀ ਨੇ ਤਾਂ ਮਾਤਰਾ ਵੀ ਇੱਕੋ ਜਿਹੀ ਲੱਗੀ ਹੈ, ਤੇ ਉਹਨਾਂ ਦੇ ਵਿੱਚੋਂ ਇੱਕ ਦੁੱਤ ਹੈ, ਦੁੱਤ ਅੱਖਰ ਹੈ ਇੱਕ ਤੇ ਦੂਸਰਾ ਦੁੱਤ ਅੱਖਰ ਨਹੀਂ ਹੈ, ਤਾਂ ਦੁੱਤ ਅੱਖਰ ਵਾਲਾ ਸ਼ਬਦ ਬਾਅਦ ਚ ਆਏਗਾ, ਧਿਆਨ ਰੱਖਣਾ ਇਸ ਦਾ। ਜਿਵੇਂ ਪਵਨ ਪਹਿਲਾਂ ਆਏਗਾ ਤੇ ਪ੍ਰਿੰਟ ਦੇ ਵਿੱਚ ਦੁੱਤ ਅੱਖਰ ਲੱਗਿਆ ਹੋਇਆ ਪੱਪੇ ਦੇ ਪੈਰ ਚ ਰਾਰਾ, ਉਹ ਬਾਅਦ ਚ ਆਏਗਾ। ਇਸੇ ਤਰ੍ਹਾਂ ਪ੍ਰਗਟ ਬਾਅਦ ਚ ਆਏਗਾ। ਪਿੰਗਲਾ ਆਦਿ ਸ਼ਬਦਾਂ ਦਾ ਸਹੀ ਕ੍ਰਮ ਇਸੇ ਤਰ੍ਹਾਂ ਹੋਏਗਾ, ਪਵਨ, ਉਹ ਤੋਂ ਬਾਅਦ ਪ੍ਰਗਟ ਆਏਗਾ, ਫਿਰ ਪਿੰਗਲਾ ਆਏਗਾ, ਫਿਰ ਪ੍ਰਿੰਟ ਆਏਗਾ। ਠੀਕ ਹੈ ਜੀ, ਦੁੱਤ ਅੱਖਰ ਵਾਲਾ ਆਏਗਾ, ਉਹ ਤੋਂ ਬਾਅਦ ਸਿਹਾਰੀ ਵਾਲਾ ਆਏਗਾ, ਉਹ ਤੋਂ ਬਾਅਦ ਤੇ ਦੁੱਤ ਅੱਖਰ ਦੇ ਨਾਲ ਉੱਪਰ ਲਗਾਖਰ ਵੀ ਲੱਗਿਆ ਹੋਇਆ, ਠੀਕ ਹੈ, ਇਹ ਧਿਆਨ ਰੱਖਣਾ। ਜੇਕਰ ਮਾਤਰਾਵਾਂ ਅਲੱਗ-ਅਲੱਗ ਹਨ ਤਾਂ ਕਰਮ ਮਾਤਰਾਵਾਂ ਵਾਲਾ ਹੀ ਹੋਏਗਾ। ਤੇ ਉਹ ਤੋਂ ਬਾਅਦ ਦਿੱਤੇ ਹੋਏ ਨੇ ਸ਼ਬਦ-ਕੋਸ਼ ਤਰਤੀਬ ਕਰਨੀ ਹੈ ਆਪਾਂ। ਉਦਾਸੀ ਹੈ ਪਹਿਲਾਂ, ਫਿਰ ਉੱਤਰ, ਅਹੰਕਾਰ, ਇੱਕੜ ਦੁੱਕੜ, ਅੱਕਣਾ, ਸਹਿਕਾਰੀ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਚ ਹੁਣ ਦੇਖੋ ਜ਼ਿਆਦਾ ਊੜਾ ਤੇ ਆੜਾ ਹੀ ਨੇ, ਊੜਾ, ਆੜਾ, ਈੜੀ ਤੇ ਸੱਸਾ ਪਹਿਲੇ ਹੀ ਨੇ ਇਹਦੇ ਚ ਚਾਰ ਅੱਖਰ। ਤਾਂ ਸਭ ਤੋਂ ਪਹਿਲਾਂ ਆਪਾਂ ਊੜਾ ਦੇਖਾਂਗੇ। ਊੜੇ ਦੇ ਵਿੱਚ ਪਹਿਲਾਂ ਉੱਤਰ ਆ ਜਾਏਗਾ, ਕਿਉਂਕਿ ਤੱਤਾ ਪਹਿਲਾਂ ਆਏਗਾ, ਦੱਦਾ ਬਾਅਦ ਚ ਆਏਗਾ, ਇਹ ਧਿਆਨ ਰੱਖਣਾ। ਦੂਜਾ 2 ਨੰਬਰ ਤੇ ਉਦਾਸੀ ਆ ਜਾਏਗਾ ਤੇ 3 ਨੰਬਰ ਤੇ ਅਹੰਕਾਰ। ਇਹ ਤੁਹਾਡੀ ਬੁੱਕ 'ਚ ਦਿੱਤਾ ਹੋਇਆ, ਵੈਸੇ ਜੋ ਰੂਲ ਨੇ ਉਹਦੇ ਵਿੱਚ ਦਿੱਤਾ, ਉਹਦੇ ਅਨੁਸਾਰ ਇੱਥੇ ਜਿਹੜਾ ਉੱਪਰ ਲਗਾਖਰ ਲੱਗਿਆ ਹੋਇਆ, ਇਹ ਵੈਸੇ ਐਵੇਂ ਨਹੀਂ ਹੋਣਾ ਚਾਹੀਦਾ ਇਹ, ਪਰ ਬੁੱਕ 'ਚ ਦਿੱਤਾ ਹੋਇਆ, ਫਿਰ ਆਪਾਂ ਕੀ ਕਰ ਸਕਦੇ ਹਾਂ। ਹੁਣ ਇਹ ਵੀ ਕਿਸੇ ਵਿਦਵਾਨ ਨੇ ਬਣਾਈ ਹੋਣੀ। ਤੇ ਉਹ ਤੋਂ ਬਾਅਦ ਅਹੰਕਾਰ ਇੱਥੇ ਹੀ ਆਏਗਾ। ਉਹ ਤੋਂ ਬਾਅਦ ਅੱਕਣਾ 2 ਨੰਬਰ ਤੇ ਆਏਗਾ। ਆੜੇ ਨੂੰ ਪਹਿਲਾਂ ਮੁਕਤੇ ਵਾਲਾ ਆ ਜਾਏਗਾ, ਉਹ ਤੋਂ ਬਾਅਦ ਅੱਧਕ ਵਾਲਾ ਆੜਾ ਆ ਜਾਏਗਾ। ਉਹ ਤੋਂ ਬਾਅਦ ਈੜੀ ਇੱਕੋ ਹੀ ਹੈ, ਈੜੀ ਵਾਲਾ ਲਾ ਦਾਂਗੇ। ਉਹ ਤੋਂ ਬਾਅਦ ਸੱਸਾ ਇੱਕੋ ਹੀ ਹੈ, ਸੱਸੇ ਵਾਲਾ ਲਾ ਦਾਂਗੇ, ਠੀਕ ਹੈ ਜੀ। ਉਹ ਤੋਂ ਬਾਅਦ ਖਾਲਸਾ, ਘੁਮਿਆਰ, ਸਤਪੁਰਖ, ਗਦਰ, ਕੱਕਰ, ਕਸਰਤ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਬਿੰਦੀ ਦੇ ਵਿੱਚ ਪਜ਼ਲ ਨਾ ਹੋਇਓ, ਇਹ ਤੁਹਾਡੇ Syllabus ਦੇ ਵਿੱਚ ਬਿੰਦੀ ਨਹੀਂ ਉਹ ਕੀਤੀ ਹੋਈ, ਤਾਂ ਇਸ ਕਰਕੇ ਇਹਦੇ ਵੱਲ ਬਹੁਤਾ ਧਿਆਨ ਦੇਣ ਦੀ ਲੋੜ ਵੀ ਨਹੀਂ ਹੈਗੀ। ਤਾਂ ਫਿਰ ਆਪਾਂ ਕੀ ਕਰਾਂਗੇ, ਪਹਿਲਾਂ ਸੱਸੇ ਤੋਂ ਚੱਕ ਲਾਂਗੇ, ਸਤਪੁਰਖ ਆ ਜਾਏਗਾ, ਅੱਗੇ ਸੱਸਾ ਕੋਈ ਹੈ ਨਹੀਂ, ਸੱਸੇ ਤੋਂ ਬਾਅਦ ਕੱਕਾ ਆ ਜਾਏਗਾ, ਕਸਰਤ, ਫਿਰ ਦੂਜਾ ਕੱਕਾ ਅੱਗੇ ਅੱਧਕ ਵਾਲਾ ਆਏਗਾ, ਠੀਕ ਹੈ ਜੀ। ਪਹਿਲਾਂ ਕਸਰਤ ਵਾਲਾ, ਕਿਉਂਕਿ ਸੱਸਾ ਵੀ ਪਹਿਲੇ ਤਰਤੀਬ ਅਨੁਸਾਰ ਸੱਸਾ ਆਉਂਦਾ ਤੇ ਉਹ ਤੋਂ ਬਾਅਦ ਕੱਕਾ ਆਉਂਦਾ, ਤਾਂ ਕੱਕਰ। ਉਹ ਤੋਂ ਬਾਅਦ ਆ ਜਾਏਗਾ ਖੱਖਾ, ਖਾਲਸਾ, ਤੇ ਉਹ ਤੋਂ ਬਾਅਦ ਖੱਖੇ ਗੱਗਾ ਆ ਜਾਏਗਾ, ਉਹ ਤੋਂ ਬਾਅਦ ਆ ਜਾਏਗਾ ਘੁਮਿਆਰ। ਊੜੇ ਆੜੇ ਦੀ ਤਰਤੀਬ ਅਨੁਸਾਰ ਆਉਣਗੇ ਇਹ। ਤੇ ਅੱਗੇ ਆ ਚਾਰ ਮਗਜ, ਚਾਂਦਨੀ, ਚਾਸ਼ਨੀ, ਚਪੇੜ, ਚੰਬਲ ਤੇ ਚੋਬਦਾਰ। ਹੁਣ ਚੱਚਾ ਪਹਿਲਾਂ ਆਪਾਂ ਮੁਕਤਾ, ਚਪੇੜ ਆ ਜਾਏਗੀ, ਉਹ ਤੋਂ ਬਾਅਦ ਟਿੱਪੀ ਲਗਾਖਰ ਵਾਲਾ ਆ ਜਾਏਗਾ ਚੰਬਲ, ਉਹ ਤੋਂ ਬਾਅਦ ਚੱਚੇ ਨੂੰ ਕੰਨੇ ਵਾਲਾ ਆ ਜਾਏਗਾ ਚਾਸ਼ਨੀ, ਤੇ ਉਹ ਤੋਂ ਬਾਅਦ ਆ ਜਾਏਗਾ ਚਾਂਦਨੀ ਤੇ ਦੱਦਾ ਹੈ। ਉਹਦੇ ਚ ਹੁਣ ਬਿੰਦੀ ਵਾਲਾ ਸੱਸਾ ਨਹੀਂ ਦੇਖਿਆ ਹੋਇਆ ਔਰ ਕੱਲਾ ਸੱਸਾ ਦੇਖਿਆ ਹੋਇਆ, ਠੀਕ ਹੈ ਜੀ, ਜਿਹੜੀ ਇਹ ਤੁਹਾਡੇ ਇਹਦੇ ਚ ਬਣੀ ਹੋਈ ਹੈ। ਤੇ ਉਹ ਤੋਂ ਬਾਅਦ ਚਾਂਦਨੀ, ਫਿਰ ਚਾਰ ਮਗਜ, ਚੱਚੇ ਨੂੰ ਕੰਨਾ ਚਾਰ, ਰਾਰੇ, ਰਾਰੇ ਦੇ ਅਨੁਸਾਰ ਦੇਖਿਆ ਹੋਇਆ ਉਹ ਆਏਗਾ, ਤੇ ਉਹ ਤੋਂ ਬਾਅਦ ਚੋਬਦਾਰ, ਠੀਕ ਹੈ ਜੀ। ਅੱਗੇ ਹੈ ਚਿੜਚਿੜਾ, ਝਕਣਾ, ਜਹਾਜ਼, ਛੰਨਾ, ਜੀਵਨ, ਛੱਲੀ। ਇਹ ਮੈਂ ਕਰਾ ਚੁੱਕੀ ਹਾਂ ਤੁਹਾਨੂੰ ਬੋਰਡ ਤੇ, ਦੁਬਾਰਾ ਨਹੀਂ ਹੁਣ ਕਰਾਂਗੇ। ਤੇ ਉਸ ਤੋਂ ਬਾਅਦ ਆ ਗਿਆ ਢਿੱਲਾ, ਡਿਉਢੀ, ਠਠਿਆਰ, ਟਿਕਣਾ, ਡੰਗਰ, ਕਾਇਰ। ਹਾਂਜੀ, ਹੁਣ ਇਹਦੇ ਚ ਸਭ ਤੋਂ ਪਹਿਲਾਂ ਅੱਖਰ ਆਉਂਦਾ ਆਪਣੇ ਕੋਲ, ਊੜਾ ਆੜਾ ਪੜ੍ਹਦੇ ਆ ਆਪਾਂ ਤਾਂ ਕੱਕਾ, ਕਾਇਰ। ਹੋਰ ਕੱਕਾ ਕੋਈ ਹੈ ਨਹੀਂ, ਇਸ ਕਰਕੇ ਇੱਥੇ ਸਿੱਧਾ ਹੀ ਆਪਾਂ ਕਾਇਰ ਲਾ ਦਾਂਗੇ। ਉਹ ਤੋਂ ਬਾਅਦ ਟੈਂਕਾ ਆਉਂਦਾ ਊੜੇ ਆੜੇ ਦੇ ਵਿੱਚ, ਤਾਂ ਟਿਕਣਾ ਲਾ ਦਾਂਗੇ। ਉਹ ਤੋਂ ਬਾਅਦ ਟੈਂਕੇ ਤੋਂ ਬਾਅਦ ਅੱਗੇ ਠੱਠਾ ਆਉਂਦਾ ਤਾਂ ਠਠਿਆਰ ਲਾ ਦਾਂਗੇ। ਠੱਠੇ ਤੋਂ ਬਾਅਦ ਅੱਗੇ ਡੱਡਾ ਆਉਂਦਾ, ਡੰਗਰ ਲਾ ਦਾਂਗੇ। ਤੇ ਉਹ ਤੋਂ ਬਾਅਦ ਹੁਣ ਡੱਡੇ ਦੋ ਸੀਗੇ, ਇੱਕ ਡੰਗਰ ਵਾਲਾ ਡੱਡਾ ਤੇ ਇੱਕ ਸਿਹਾਰੀ ਵਾਲਾ, ਠੀਕ ਹੈ। ਹੁਣ ਇੱਥੇ ਡਿਓੜੀ ਲਾ ਦਾਂਗੇ। ਉਹ ਤੋਂ ਬਾਅਦ ਡੱਡੇ ਤੋਂ ਬਾਅਦ ਢੱਡਾ ਆਉਂਦਾ ਤਾਂ ਢਿੱਲਾ ਲੱਗ ਜਾਏਗਾ। ਅੱਗੇ ਦਰਬਾਰ, ਥਰਮਾਮੀਟਰ, ਤਰਸਣਾ, ਇਹ ਮੈਂ ਕਰਾ ਚੁੱਕੀ ਹਾਂ ਤੁਹਾਨੂੰ ਪਹਿਲਾਂ ਬੋਰਡ ਤੇ, ਉੱਥੋਂ ਦੇਖ ਲਿਓ। ਤੇ ਅੱਗੇ ਧੋਖਾ, ਪਕੌੜਾ, ਇਹ ਵੀ ਮੈਂ ਕਰਾ ਚੁੱਕੀ ਹਾਂ, ਠੀਕ ਹੈ ਜੀ। ਇਹ ਸੀ ਸ਼ਬਦ-ਕੋਸ਼ ਤਰਤੀਬ ਜਿਹੜੀ ਮੈਂ ਤੁਹਾਨੂੰ ਕਰਾਈ ਹੈ ਅੱਜ। ਤੇ ਇਹਦੀ ਲੋੜ ਕਿਉਂ ਹੈ, ਕਰਨੀ ਕਿਉਂ ਹੈ, ਇਹ +2 ਦੇ ਵਿੱਚ ਕਿਉਂ ਪਾਈ ਹੈ, ਇਹ ਵੀ ਜਾਣਨਾ ਜ਼ਰੂਰੀ ਹੈ। ਜੇ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ, ਤੇ ਜਿਨ੍ਹਾਂ ਨੂੰ ਲੋੜ ਹੈਗੀ ਹੈ ਇਹਦੀ ਕਰਨ ਦੀ, +2 ਜਮਾਤ 'ਚ ਹੈਗੇ ਨੇ ਜਿਹੜੇ, ਉਹਨਾਂ ਨੂੰ ਸ਼ੇਅਰ ਵੀ ਕਰ ਦਿਓ ਅੱਗੇ। ਤੇ ਚੈਨਲ ਦੇ ਨਾਲ ਜੁੜੇ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।